ਹੋ ਨਾ ਜੀ ਸਰਕਾਰ ਦੀ ਧੱਕੇਸ਼ਾਈ ਆ ਜਿਹੜਾ ਵੀਡੀਓ ਵਿਖਾਈ ਆ ਆ ਅਫਸਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਲੈ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਂਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਬਕਲਾਹਟ ਵੇਖੋ ਪਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹੇ ਭਗਵਾਨ ਕਮਾਨ ਸਿਆ ਆ ਖਲੋਸਦਾ ਇਹ ਚੀਕਾਂ ਤੇਰੀਆਂ ਵੀ ਘਟਾਉ ਆ ਇੱਧਰ ਵੀ ਆ ਦਿਖਾ ਇੱਧਰ ਆ ਇੱਧਰ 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 ਮੈਨਾਂ ਦੀ ਕਮ ਜਨਾਂ ਇੱਧਰ ਇੱਧਰ ਆ ਜਾ ਆ ਇੱਜਰਾ ਇਹ ਕਿਹੜਾ ਆਮੀ ਆ ਲੋਕ ਮੈਨੂੰ ਮੇਰੇ ਨਾਲ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਸਾਨੂੰ ਪਸ਼ਾਬ ਕਰਨ ਤੱਕ ਵੀ ਜਾਣ ਅਸੀਂ ਇਹਦੀ ਰਿਕਾਰਡਿੰਗ ਕਰੀ ਮਾਰਾ ਸਾਨੂੰ ਪਾਣੀ ਪੀਣ ਤਾਂ ਵੀ ਨਹੀਂ ਜਾਣ ਹੈਂਡੀਕੈਪ ਬੰਦਾ ਜੀ ਇਹਨੂੰ ਪਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪਣੀ ਕਿਸੇ ਦੀ ਬੱਤੀ ਨੇ ਡਾਕਟਰੀ ਜੀ ਨਾ ਇਤਰਾ ਟਿਸ਼ੂ ਟਿਸ਼ੂ ਸਭ ਨਾ ਮੈਂ ਕਹਿੰਦਾ ਚੱਕਾ ਨਹੀਂ ਕਰੀ ਬਹੁਤ ਕਰ ਲਿਖੇ ਰਿਕਾਰਡਿੰਗ ਬਹੁਤ ਬੜਾ ਦੇਖ ਬੰਦਾ ਮੰਨ ਲਓ ਤੁਹਾਡੀ ਮੰਨ ਲਓ ਤੁਹਾਡੀ ਕਹਿੰਦੇ ਤੁਹਾਡੇ ਸਟੂਡੀਓ ਚਾਹ ਰਹੇ ਨੇ ਚਰਜੀ ਨੂੰ ਬੁਲਾਉਂਦੇ ਮੈਂ ਮੁੰਡੀ ਕੋਈ ਗੱਲ ਕਰ ਕੋਈ ਇੰਤਰੀ ਦੇ ਜਨਾਈ ਕੋਈ ਬਹਿ ਕੇ ਗੱਲ ਕਰ ਕੇ ਦੇ ਦਿੱਤਾ ਹਾਂ ਜੀ ਕੋਈ ਹੋਵੇ ਜੀ ਤੁਹਾਡਾ ਕੋਈ ਮਰਜ਼ੀ ਮੇਰੇ ਦਫ਼ਤਰ ਆਇਓ ਬੈਠ ਕੇ ਗੱਲ ਕਰੋ ਮੈਂ ਕੀ ਮਸ਼ਹਾਨਦਾਰ ਹਾਂ ਬੈਠ ਕੇ ਗੱਲ ਕਰੋ ਨਹੀਂ ਦਿਸ ਇਜ਼ ਨੋਟ ਦ ਵੇ ਇਨਵੈਸਟੀਗੇਸ਼ਨ ਨੋ ਨੋ ਦਿਸ ਇਜ਼ ਯੂ ਆਰ ਇਨ ਨੋਟ ਦ ਵੇ ਯੂ ਆਰ ਇਨਟ੍ਰੇਸਪਾਸਿੰਗ ਇਨਟੂ ਮਾਈ ਹਾਊਸ ਯੂ ਆਰ ਇਨਟ੍ਰੇਸਪਾਸਿੰਗ ਇਨਟੂ ਮਾਈ ਹਾਊਸ ਡੈਕਟਰ ਸਰ ਲੋਕ ਨੋ ਤੁਸੀਂ ਆਏ ਅਥਾਰਟੀ ਨਾਲ ਇੱਕ ਮਿੰਟ ਬੈਠੀਏ ਜੀ ਪਹਿਲਾਂ ਤੁਸੀਂ ਆਪਣੀ ਇੰਟਰੋਡਕਸ਼ਨ ਨੂੰ ਵੀਡੀਓ ਬਣਾਇਆ ਪੀਟੀਸੀ ਵਾਲੇ ਨੂੰ ਬੁਲਾ ਸਕੋ ਲਾ ਸਾਰੇ ਚੈਨਲਾਂ ਨੂੰ ਬੁਲਾ ਲਓ ਜੀ ਸਾਰੇ ਚੈਨਲਾਂ ਨੂੰ ਬੁਲਾ ਲਓ ਤੁਸੀਂ ਸਿਕਿਉਰਿਟੀ ਜਨ ਤੁਸੀਂ ਮੈਨੂੰ ਗੱਲ ਗੱਲ ਕਰੋ ਜੀ ਮੈਂ ਇੱਥੇ ਇੰਚਾਰਜ ਆ ਮੇਰਾ ਤੁਸੀਂ ਮੇਰੇ ਨਾਲ ਗੱਲ ਕਰੋ ਜੀ ਮਨੂ ਡੋਨਟ ਇੱਕ ਮੈਂ ਗੱਲ ਦੱਸਾਂ ਜੀ ਡੋਨਟ ਕਮ ਐਂਡ ਥ੍ਰੈਟਨ ਪੀਪਲ ਇਨ ਮਾਈ ਹਾਊਸ ਯੂ ਹੈਵ ਕਮ ਤੱਕੇਨਾ ਤੁਸੀਂ ਯੂ ਆਰ ਬਾਰਜਿੰਗ ਇਨਟੂ ਮਾਈ ਹਾਊਸ ਮੈਂ ਕਮਰੇ 'ਚ ਬੈਠਿਆ ਹਾਂ ਤੁਸੀਂ ਧੱਕਾ ਕਰ ਰਹੇ ਹੋ ਔਰ ਉੱਤੋਂ ਆ ਕੇ ਇਥੇ ਲੋਕਾਂ ਨੂੰ ਥ੍ਰੈਟ ਕਰਦੇ ਹੋ ਤੁਸੀਂ ਆਰਾਮ ਨਾਲ ਬੈਠੋ ਆਰਾਮ ਨਾਲ ਗੱਲ ਕਰੋ ਕੋਈ ਇੱਥੇ ਸਰਕਾਰ ਦੀ ਧੱਕੇਸ਼ਾਹੀ ਦੇ ਨਾਲ ਮਜੀਠੀਏ ਨੂੰ ਕੋਈ ਅਸਰ ਨਹੀਂ ਤੁਸੀਂ ਲੈਕਚਰ ਨਾ ਕਰੋ ਮੈਂ ਸਿਰਫ ਉਹਨਾਂ ਦੀ ਮਹਿਕਾਇਤੀ ਸਰੋਂ ਨੂੰ ਪਛਾਣ ਬੁਣ ਮੈਨੂੰ ਲੋਕ ਮੈਨਾਂ ਆਇਆ ਹੋਆ ਯੂ ਜੀ ਉਦੋਂ ਜੋੜਾ ਕਿ ਮੈਂ ਐਸਲ ਯੂਨੀਵਰਸਿਟੀ ਤੋਂ ਜੋ ਹੂ ਆਰ ਯੂ ਟੈਲ ਮੀ ਅਨਟ੍ਰੋਡਕਸ਼ਨ ਭਾਈ ਆ ਤੁਸੀਂ ਵਰਦੀ ਚੇ ਨਹੀਂ ਟ੍ਰਾਈਂਗਸ ਫਾਰ ਦੀ ਬਿਜ਼ਨਸ ਵੀ ਹੋ ਜੀ ਕੌਣ ਹੋ ਤੁਸੀਂ ਹਾਂ ਡੀਐਸਪੀ ਇਨ ਦਾ ਬਰਦ ਜੋ ਮੈਂ ਅੰਦਰ ਆਇਆ ਉਹਨੂੰ ਮੈਂ ਦੱਸਦਾ ਰਹਿਣਾ ਬਿਲਕੁਲ ਗੱਲ ਕਰ ਲੈ ਤੁਹਾਨੂੰ ਤੁਸੀਂ ਵਰਦੀ ਚ ਆਓ ਤੁਸੀਂ ਪ੍ਰਾਈਵੇਟ ਟ੍ਰੈਕ ਤੇ ਆ ਕੇ ਕੋ ਕੋਗਾ ਮੈਂ ਡੀਐਸਪੀ ਆ ਮੈਂ ਐਸਪੀ ਆ ਤੁਹਾਡੇ ਕਹੇ ਤੇ ਤਾਂ ਨਹੀਂ ਕੋ ਬਣ ਜਾਣਾ ਤੁਹਾਨੂੰ ਸਾਰਾ ਕੁਝ ਪਤਾ ਸੀ ਦੱਸ ਕੇ ਬੰਦੇ ਦੱਸੋ ਨਾ ਤੁਸੀਂ ਤਾਂ ਦੱਸ ਹੀ ਨਹੀਂ ਰਹੇ ਤੇ ਧੱਕੇ ਦੇ ਹੋਏ ਆ ਕੀ ਤੁਸੀਂ ਮੈਨੂੰ ਗੱਲ ਦੱਸੋ ਬਾਅਦ ਚ ਕਹਿੰਦੇ ਯੂ ਆਰ ਕਮ ਟੂ ਮਾਈ ਹਾਊਸ ਮੈਂ ਘਰੇ ਬੈਠਿਆ ਆਰਾਮ ਨਾਲ ਲੋਕਾਂ ਨੂੰ ਮਿਲ ਰਿਹਾ ਮੇਰੇ ਸਰਪੰਚ ਘਰੇ ਆ ਤੁਸੀਂ ਠੱਕੇ ਨਾਲ ਆ ਕੇ ਇੱਕ ਮੇਰੀ ਬੇਨਤੀ ਸੁਣਿਓ ਜੀ ਸਰ ਤੁਸੀਂ ਮੇਰੀ ਗੱਲ ਠੱਕੇ ਨਾਲ ਨਾ ਵਰਦੀ ਚ ਠੱਕੇ ਨਾਲ ਆ ਕੇ ਆ ਕਿੰਨੇ ਬੁਲਾਜਮ ਹੈ ਜੀ ਥੋੜੇ ਨਾਲ ਦੱਸਿਓ ਮਟਰ ਜੀ ਇੱਥੇ ਕੀ ਕਰ ਰਹੇ ਜੀ ਧੱਕਾ ਕਰ ਰਹੇ ਨਹੀਂ ਕੋਈ ਧੱਕਾ ਕਰ ਰਹੇ ਹੋ ਤੁਸੀਂ ਨਾ ਜੀ ਜੇ ਤੁਸੀਂ ਕੋਆਪਰੇਟ ਕਰੋਗੇ ਤੁਸੀਂ ਮੈਂ ਆਪ ਹੈ ਭੇਜੋ ਕਿ ਮੇਰੀ ਗੱਲ ਸੁਣਨੀ ਮੈਨੂੰ ਕੋ ਤੁਸੀਂ ਬੈਕਰ ਕੈਮਰੇ ਦੇ ਵਿੱਚ ਨਹੀਂ ਤੁਸੀਂ ਆਪਣੇ ਕੋਲ ਸਭ ਕੁਝ ਰਿਕਾਰਡ ਹੋਉਂਦੀ ਕੈਮਰੇ ਚ ਅਸੀਂ ਆਪਣਾ ਬੈਲੂਗੈਨ ਖਮੈ ਲੋਗੇ ਸਭ ਰਿਕਾਰਡ ਹੋ ਤੁਸੀਂ ਕੋਈ ਇੱਕ ਦੋ ਬੰਦੇ ਕਰਦੇ ਨੇ ਉਹ ਖੁਦ ਸਭ ਰਿਕਾਰਡ ਹੋਦੇ ਤੁਹਾਡਾ ਵੀ ਸਕਿਉਰਿਟੀ ਫਰਟੇ ਸਾਰੀ ਇੰਜੀਨੀਅਰ ਨਾ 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 ਤੋਏ ਟ੍ਰੈਟ ਹੈ ਨਾ ਤੁਸੀਂ ਤਾਂ ਕਰ ਕੀ ਰਹੇ ਹੋ ਤੁਸੀਂ ਸਾਰੇ ਨੌਨ ਵਰਦੀ ਮੈਨੂੰ ਇੰਟਰੋਡਕਸ਼ਨ ਦਿਓ ਜੀ ਸਾਰੇ ਸਭ ਦੀ ਵੀਡੀਓ ਬਣਾ ਮੇਰਾ ਵੀ ਇੱਥੇ ਫੋਟੋ ਖਾ ਇੱਥੇ ਬਣਾ ਇਹਨੂੰ ਬੜਾ ਸਾਰੀ ਬਣਾ ਬੜੀ ਇਹ ਤੁਹਾਨੂੰ ਵਿਗਨ ਤੋਂ ਖਾਵਦੇ ਨਾ ਤੁਸੀਂ ਜਿਹੜਾ ਵਿਗਨ ਪਹ ਤੁਸੀਂ ਵਿਗਨ ਪਾ ਰਹੇ ਹੋ ਸਾਰੇ ਕੰਮ ਨੂੰ ਪਹਿਲਾਂ ਤਰਗੀ ਨਹੀਂ ਤੁਹਾਡੇ ਚ ਆਹ ਕੌਣ ਜੀ ਤੂੰ ਸੀ ਸਰਮੈਂਟ ਇੰਸਪੈਕਟਰ ਤਰਗੀ ਵਰਦੀ ਕਿੱਥੇ ਜੀ ਸਭ ਬਿਜ਼ਨਸ ਸਾਡੀ ਵਰਦੀ ਹੈ ਜੀ ਤੁਸੀਂ ਕੀ ਆ ਜੀ ਮੈਂ ਇੰਸਪੈਕਟਰ ਹੋਇਆ ਪੁਲਿਸ ਠੀਕ ਹੈ ਤੁਸੀਂ ਕੀ ਹੋਣਾ ਜੀ ਤੁਸੀਂ ਕੌਣ ਜੀ ਤੁਸੀਂ ਜੀ ਡੀਐਸਪੀ ਵਿੱਚ ਆਓਰ ਕੌਣ ਆ ਜੀ ਇੱਥੇ ਆਹ ਬੰਦੇ ਇੰਨੇ ਮਗਰਟ ਰੋਤੇ ਮੇਰਾ ਕਿੱਕਾ ਫੋਨ ਹੈ ਬੈਡ ਐਸਟੀ ਵਿਜੀਨ ਹਸਾ ਕੇ ਸਰਾ ਅੱਛਾ ਇੱਥੇ ਜੀ ਚਲੋ ਬਹੁਤ ਹੋ ਗਿਆ ਸਦਾ ਸਦਾ ਸਭ ਤੁਸੀਂ ਤੁਸੀਂ ਕਹੋ ਅਸੀਂ ਕੋਈ ਨਹੀਂ ਦੱਸਣ ਦੀ ਲੋੜ ਦੀ ਬੈਠੋ ਮੇਰੇ ਘਰ ਆਇਆ ਜੀ ਤੁਹਾਡੇ ਦੇ ਸਾਡੇ ਦੇ ਮੇਰੇ ਘਰ ਆਇਆ ਜੀ ਮੇਰੇ ਨਾਲ ਜੀ ਰਿਪੋਰਟ ਕਰ ਰਹੇ ਨਹੀਂ ਸੋ ਪਲੀਜ਼ ਕੋ ਬਿਕ ਯੂ ਆਰ ਨੋਟ ਕੋਆਪਰੇਟਿੰਗ ਆ ਸੁਣੂਗੇ ਰੀਲੀਸ ਕਾਉਟ ਨਹੀਂ ਰੀਲੀਸ ਕਾਉਟ ਨਹੀਂ ਨੋਟ ਇਨ ਅ ਪਬਲਿਕ ਵਾਈ ਨੋਟ ਇਨਵੈਸਟਿਗੇਸ਼ਨ ਦੇ ਆਰ ਮਾਈਟ ਬੀ ਪੀਪਲ ਮੈਂ ਇਹ ਸਿੰਨੇ ਇੱਕ ਸਰਕਾਰੀ ਦਾ ਨੋ ਆਈ ਐਮ ਨੋਟ ਆਮ ਸੌਰੀ ਤੁੰਦਰਾ ਤੁਹਾਡਾ ਮੈਂ ਜਾਬਤਾ ਨਹੀਂ ਹੈ ਯੂ ਆਰ ਵਾਰਜਿੰਗ ਇਨਟੂ ਮਾਈ ਹਾਊਸ ਮੇਰੇ ਮੇਰੇ ਦਾ ਠਕਾ ਕਰ ਰਹੇ ਹੋ ਤੇ ਕਿਸੇ ਨੇ ਵਰਦੀ ਨਹੀਂ ਪਾਈ ਕੋਈ ਇੰਟਰੋਡਕਸ਼ਨ ਨਹੀਂ ਦੇ ਰੇ ਤੱਕਾ ਤੋਂ ਤੇ ਨਾਲ ਕੋਈ ਗੱਲ ਦੱਸੋ ਮੈਨੂੰ ਤੱਕਾ ਤੋਂ ਮੇਰੇ ਕੋਲ ਵੀਡੀਓ ਤੇ ਸਾਰੇ ਦੇਖ ਰਹੇ ਕੋਈ ਇਹ ਬਿਲਕੁਲ ਵਧੀਆ ਗੱਲ ਆ ਵੀਡੀਓ ਲੋਕੀ ਦੇਖਣਗੇ ਜੇ ਤੁਸੀਂ ਬੋਲਣ ਦਾ ਮੌਕਾ ਦੋ ਬਿਲਕੁਲ ਮੈਂ ਕਿ ਦੱਸੋ ਨਾ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਨਾਟ ਇਨ ਫਰੰਟ ਆਫ ਦ ਕੈਮਰਾ ਉਸ ਜੀ ਰਿਕਾਰਡਰ ਦਾ ਰੀਲ ਐਡਵੋਕੇਟ ਬਣਾਉਣਾ ਦਾ ਉਹਨੂੰ ਸਾਰਾ ਦੱਸਦੇ ਡਾਕਟਰ ਜੋੜੇ ਕੀ ਕਰਦੇ ਤੁਸੀਂ ਬੈਠਾ ਜਾਓ ਮੈਂ ਬੈਠਦਾ ਬੈਠੋ ਕੋਈ ਬੰਦ ਜੀ ਕਰਨਾ ਜੀ ਵੀਡੀਓ ਬਣਾਈ ਚੱਲੋ ਜੀ ਉਹਨੂੰ ਬੁਲਾ ਲਾ ਯਾਰ ਸਾਰੀ ਟੀਮ ਨੂੰ ਮੀਡੀਆ ਦੀ ਬੁਲਾ ਮੈਨੂੰ ਤੁਸੀਂ ਕੀ ਸਮਝਦੇ ਹੋ ਮੈਨੂੰ ਪਤਾ ਨਹੀਂ ਵਿਜਿਲੈਂਸ ਕੀ ਕਰਦੀ ਪਰਮਾਰਕਾ ਦੇ ਲਈ ਬਦਲਿਆ ਤੁਸੀਂ ਕੀ ਕਰ ਰਹੇ ਹੋ ਪਿਛਲੇ ਦਿਨਾਂ ਤੋਂ ਮੈਨੂੰ ਤੁਸੀਂ ਨਿਆਣਾ ਸਮਝਿਆ ਮੈਨੂੰ ਸਭ ਪਤਾ ਹੈ ਸਰਕਾਰ ਦੀ ਸਟੇਜ ਮੈਂ ਜਾਪ ਤੇ ਜੀ ਗੱਲ ਕਰ ਰਿਹਾ ਤੇ ਜਾਪ ਤੇ ਜਵਾਬ ਜਾਪ ਤੇ ਜੇ ਤਾਂ ਤੁਸੀਂ ਹਾਲੇ ਤੱਕ ਇੱਕ ਕੰਮ ਨਹੀਂ ਕੀਤਾ ਜੇ ਜਾਪ ਤੇ ਝੋਂਦੇ ਨਾ ਸੁਣੋ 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 ਜੇ ਜਾਪ ਤੇ ਝੋਂਦੇ ਨਾ ਉਸੀ ਆਰਮਨਾਲ ਆਉਂਦੇ ਮੈਂ ਆਰਮਨਾਲ ਆਪਦੇ ਨਾਲ ਰਿਸ਼ਤੇ ਬੈਠੇ ਸਕੋਟਿੰਗ ਮੈਨੂੰ ਗ੍ਰੈਜੂਏਟ ਨੂੰ ਨਾਂ ਲੈ ਕੇ ਆਇਆ ਕਿਹਨੂੰ ਕਿਹਨੂੰ ਨੋਟ ਕਰਾਇਆ ਜਿਹਨੂੰ ਨੋਟ ਕਰਾਇਆ ਤੁਹਾਡੇ ਸਟੋਰ ਵੀ ਨਹੀਂ ਕੀ ਥੱਲੇ ਸੀਗੇ ਤੁਸੀਂ ਕੋਈ ਨਹੀਂ ਨੋਟ ਕਰਾਇਆ ਮੈਂ ਤਾਂ ਮੈਂ ਤਾਂ ਥੱਲੇ ਮ ਆਇਆ ਹੋਣੇ ਉੱਤੇ ਅਸੀਂ ਉਹਦੇ ਨਾਲ ਉਹਦੀ ਨਿਸ਼ਾਨਦੇਹੀ ਉਹਨਾਂ ਨੇ ਦੱਸਿਆ ਸਾਬ ਉੱਪਰ ਬੈਠਾ ਆ ਤੁਸੀਂ ਕਿਸੇ ਨੂੰ ਕੁਝ ਨਹੀਂ ਨੋਟ ਕਰਾਇਆ ਮੈਂ ਦਬਕਰ ਦਰਵਾਜ਼ਾ ਬੰਦ ਹੈ ਮੈਂ ਬੈਠਿਆ ਯੂ ਹੈਵ ਟ੍ਰਾਈ ਟੂ ਬ੍ਰੇਕ ਓਪਨ ਮਾਈ ਡੋਰ ਜਾਫਤਾ ਨਹੀਂ ਹੈ ਜੀ ਤੁਸੀਂ ਆਰਾਮ ਨਾਲ ਬੈਠੇ ਮੈਂ ਮਿਲ ਲੈਂਦਾ ਤੁਹਾਨੂੰ ਮੈਂ ਹੁਣ ਬੈਠਿਆ ਮੈਂ ਬੈਠੋ ਆਰਾਮ ਨਾਲ ਬੈਠੋ ਮੈਂ ਤਾਂ ਤੁਹਾਨੂੰ ਕਹਿ ਰਿਹਾ ਬੈਠੋ ਤੁਸੀਂ ਦੋ ਦੋ ਦੇ ਖੜੀ ਸੀ ਤੁਸੀਂ ਤਾਂ ਐਵੇਂ ਕਮਰਾਟ ਕੇ ਜਾਦਾ ਹੋ ਬੈਠੋ ਕੁਝ ਨਹੀਂ